ਨਿਮਰਤ ਤਾਂ ਜਦ ਮੈਂ ਕਹਿੰਦਾ ਇਸ ਵਾਰ ਤਾਂ ਨਿਮਰਤ ਸਿੱਧੀ ਹੋ ਗਈ, ਆ ਜਾਓ ਭੈਣ ਦਿਓ ਵੀਰੋ,
ਇਹ ਇਦਾਂ ਦੀ ਹੋਈ ਆ, ਐਵੇਂ ਤੁਹਾਨੂੰ ਇਦਾਂ ਲੱਗਦੀ ਹੈ, ਹੈ ਇਦਾਂ ਦੀ ਐਕਚੁਅਲੀ ਚ ਮਿਸਣੀ।
ਹੈ ਨਾ?
ਅੰਦਰੋਂ ਅੰਦਰੋਂ ਤੁਹਾਨੂੰ ਇਹੀ ਕਹਿ ਰਹੀ ਹੈ ਫਿਲਹਾਲ ਕਿ ਪੁੱਛੋ ਭੈਣ ਦੇ ਵੀਰੋ।
ਤੂੰ ਆ ਜਾ ਤਾਂ ਪੁੱਛ ਸਹੀ, ਤੂੰ ਬੋਲ ਸਹੀ ਹੈ ਨਾ ਨਿਮਰਤ। ਲਾਈਕ ਸਵਾਦ ਆਂਦਾ ਹੈ ਜਾਂ ਕੁਝ ਕਰਕੇ, ਹੈ ਨਾ? Again coming to that point, ਹੈ ਨਾ, ਕਿ ਕਿਤੇ ਨਾ ਕਿਤੇ ਲਾਈਕ ਐਵਰੀਬਾਡੀ ਜਦ ਇੱਕ ਟ੍ਰੇਲਰ ਦੇ ਵਿੱਚ ਵੀ ਸਪੈਸੀਫਿਕਲੀ ਜਦ ਤੁਹਾਡਾ ਔਸਾ ਸੀਨ ਰੱਖਿਆ ਜਾਂਦਾ ਨਾ, ਉਹ ਤੋਂ ਪਤਾ ਲੱਗਦਾ ਹੈ ਕਿ ਆਡੀਅੰਸ ਦੀ ਚੋਇਸ ਵੀ ਹੋਈ ਹੈ ਤੇ ਜਿਹੜੇ ਤੁਹਾਡੇ ਡਾਇਰੈਕਟਰ ਨੇ ਉਹਨਾਂ ਦੀ ਵੀ ਚੋਇਸ ਹੋਈ ਹੈ ਕਿ ਨਿਮਰਤ ਆਹ ਕੁਝ ਕਰਦੀ ਬਹੁਤ ਕਮਾਲ ਲੱਗਦੀ ਹੈ, ਲੁੱਕ ਬਹੁਤ ਸ਼ਾਨਦਾਰ ਹੈ। ਤੇ ਇੱਥੇ ਤਾਂ ਮੈਂ ਕਿਹਾ
ਇਹ ਵੈਸੇ ਅੱਡ ਆ ਕਿਰਦਾਰ, ਕਿਉਂਕਿ ਟ੍ਰੇਲਰ ਦੇ ਵਿੱਚ ਬਹੁਤ ਥੋੜੀ ਤੁਹਾਨੂੰ ਝਲਕ ਦੇਖਣ ਨੂੰ ਮਿਲੀ ਹੈ ਕਿਰਦਾਰ ਦੀ।
ਰਾਈਟ
ਇਹਦੇ ਕਾਫੀ ਚੇਂਜ ਓਵਰ ਆਉਂਦਾ ਆ ਇਸ ਕਿਰਦਾਰ ਦੇ ਵਿੱਚ ਔਰ ਕਾਫੀ ਅੱਡ ਅੱਡ ਸ਼ੇਡਸ ਨੇ।
ਜੀ ਹੂੰ ਹੂੰ
ਉਹ ਜਦੋਂ ਫਿਲਮ ਦੇਖਣਗੇ ਸਾਰੇ ਤੇ ਉਹ ਮੈਂ ਹਜੇ ਬਿਆਨ ਨਹੀਂ ਕਰ ਸਕਦੀ, ਉਹ ਦੇਖ ਕੇ ਹੀ ਪਤਾ ਲੱਗੇਗਾ।
ਹੂੰ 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 ਕੁਝ ਬਿਆਨ ਮੈਨੂੰ ਸਰਗੁਣ ਨੇ ਕੀਤਾ ਸੀਗਾ।
ਉਹਨਾਂ ਨੇ ਤੇ ਚਲੋ
ਇਹਦੀ ਤਾਂ ਬਿਆਨਬਾਜ਼ੀ ਚੱਲਦੀ ਰਹਿੰਦੀ
ਤੇ ਬਹੁਤ ਹੀ ਪਿਆਰਾ ਜਿਹਾ ਕਿਰਦਾਰ ਆ, ਰੋਬ ਜ਼ਰੂਰ ਹੈਗਾ, ਹੋਣਾ ਵੀ ਚਾਹੀਦਾ, ਤੇ ਪਰ ਬਹੁਤ ਹੀ ਪਿਆਰੀ ਆ।
ਹੂੰ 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 ਤੇ ਇਹ ਤੁਹਾਡੀ ਜਿਹੜੀ ਗਿਟਮਿਟ ਹੈ ਨਾ ਟ੍ਰੇਲਰ 'ਚ ਦਿਖ ਰਹੀ ਹੈ, ਮੈਨੂੰ ਨਾ ਕਿਤੇ ਨਾ ਕਿਤੇ ਥੋੜਾ ਜਿਹਾ ਹੈ ਨਾ ਇੱਥੇ ਤੁਹਾਨੂੰ ਯਾਰ ਕਿਤੇ ਨਾ ਕਿਤੇ ਅੰਗਰੇਜ਼ ਵਾਲੀ ਝਲਕ ਪੈਂਦੀ ਹੈ, ਹੈ ਨਾ?
ਵਧੀਆ ਝਲਕ ਹੈ ਜੀ, ਉਹ ਇੰਨੀ ਸੋਹਣੀ ਫਿਲਮ ਸੀ ਤੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਸ ਫਿਲਮ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਸ ਝਲਕ ਦੇ ਪਿੱਛੇ ਵੀ ਆ ਜਾਣ ਤਾਂ ਬਹੁਤ ਵੱਡੀ ਗੱਲ ਆ।
ਕੀ ਬਾਤ ਹੈ, ਹੈ ਨਾ?
ਯਾ।
ਮੈਨੂੰ ਤਾਂ ਲੱਗਦਾ ਐਨੀਥਿੰਗ that is good, ਤੁਹਾਨੂੰ ਹਮੇਸ਼ਾ ਕਿਸੇ ਵਧੀਆ ਚੀਜ਼ ਦੀ ਖੁਸ਼ਬੂ ਆਵੇ ਇੱਕ ਨਵੇਂ ਪ੍ਰੋਡਕਟ ਤੋਂ, it's never ਬੈਡ.
ਹੂੰ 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 ਜੀ ਬਿਲਕੁਲ। ਤੇ ਕਦੇ ਕੋਈ ਐਸੇ ਐਕਟਰ ਨਾਲ ਕੰਮ ਕੀਤਾ ਕਿ ਜੇ ਲਾਈਕ ਤੁਹਾਨੂੰ ਲੱਗਦਾ ਸੀਗਾ, ਕਿਉਂਕਿ ਇਸ ਦੇ ਵਿੱਚ ਮੇਰੇ ਖਿਆਲ ਨਾਲ ਸੱਤਰ ਆਰਟਿਸਟ, ਕਹਿੰਦੇ ਨਾ ਕਰਾਊਡ ਨਹੀਂ ਹੈਗਾ, ਹਰ ਕੋਈ ਆਰਟਿਸਟ ਹੈਗਾ, ਹੈ ਨਾ? ਕਿ ਇੱਕ ਹੁੰਦਾ ਕਰਾਊਡ ਤੁਸੀਂ ਲਿਆਏ, ਇੱਥੇ ਇਹਨਾਂ ਨੇ ਸੱਤਰ ਤੋਂ ਵੱਧ ਆਰਟਿਸਟ ਨੇ ਕੰਮ ਕੀਤਾ ਇਸ ਸੈਟ ਦੇ ਉੱਤੇ। I just want to know, ਕਦੀ ਐਸਾ ਹੋਇਆ ਕਿਸੇ ਐਕਟਰ ਨਾਲ ਤੁਸੀਂ ਕੰਮ ਕੀਤਾ, ਤੁਹਾਨੂੰ ਲੱਗਾ ਸੀ ਇਹ ਇਹੋ ਜਿਹਾ ਹੋਏਗਾ, ਉਹ ਕੁਝ ਹੋਰ ਹੀ ਨਿਕਲਿਆ?
ਵੈਸੇ ਪਤਾ ਆਪਣੀ ਛੋਟੀ ਜਿਹੀ ਇੰਡਸਟਰੀ ਹੈ ਐਕਚੁਅਲ 'ਚ, ਜੇ ਤੁਸੀਂ ਕਦੇ ਕਿਸੇ ਨੂੰ ਫਿਲਮ 'ਚ ਲੈਂਦੇ ਵੀ ਹੋ ਨਾ, ਫੋਰ ਐਗਜ਼ਾਮਪਲ ਜੇ ਤੁਸੀਂ ਕਿਸੇ ਨੂੰ YouTube ਨੂੰ ਲੈਂਦੇ ਹੋ ਜਾਂ ਕਿਸੇ ਨੂੰ ਲੈਂਦੇ ਹੋ, ਤਾਂ ਤੁਹਾਨੂੰ ਉਹਦਾ ਪਤਾ ਹੀ ਹੁੰਦਾ ਅੱਗਾ ਪਿੱਛਾ ਕਰਕੇ, ਜਾਂ ਕੋਈ ਕਹਿ ਲਓ ਵੀ ਉਹਦਾ ਯਾਰ ਉਹਨੇ YouTube ਤੇ ਤੁਸੀਂ ਉਸ ਨੂੰ ਕਿਸੇ ਨੂੰ ਦੇਖਿਆ ਹੁੰਦਾ, ਕਿਉਂਕਿ ਫੋਨਸ ਨੇ ਹਰ ਬੰਦੇ ਕੋਲੇ, ਹਨਾ?
ਹਾਂ ਬਿਲਕੁਲ। ਹੂੰ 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 ਹੂੰ
ਤੇ ਹਰ ਬੰਦਾ ਹੁਣ ਫੋਰ ਐਗਜ਼ਾਮਪਲ ਜੇ ਰਾਈਟਰਸ ਨੇ ਜਾਂ ਹੁਣ ਭਾਜੀ ਨੇ ਭਾਜੀ ਨੇ ਕਿਸੇ ਨੂੰ ਫਿਲਮ 'ਚ ਲਿਆ ਤੇ ਇਹਨਾਂ ਨੇ ਡਿਸਕਸ ਕੀਤਾ ਮੇਰੇ ਨਾਲ, ਸਰਗੁਣ ਨਾਲ, ਨਿਮਰਤ ਨਾਲ ਜਾਂ ਗਿੱਪੀ ਬਾਈ ਉਹਨਾਂ ਨਾਲ, ਤੇ ਉਹ ਆਪਾਂ ਨੂੰ ਪਤਾ ਹੀ ਹੁੰਦਾ, ਜਿਵੇਂ ਧੂਤਾ ਹੈ ਆਪਣੀ ਫਿਲਮ ਦੇ ਵਿੱਚ, ਰਾਈਟ?
ਹੂੰ ਹੂੰ ਜੀ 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 ਜੀ
ਤੇ ਧੂਤੇ ਦਾ ਪਤਾ ਹੈ ਵੀ ਉਹਦੇ ਕੀ ਪਲੱਸ ਪੁਆਇੰਟਸ ਨੇ, ਤੇ ਉਹ ਮਤਲਬ ਪਤਾ ਹੈ ਵੀ ਉਹ ਉਹਨੇ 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 ਵੀ ਵਧੀਆ ਪਰਫਾਰਮ ਕਰਨਾ, ਤੇ ਉਹਨੇ ਐਕਚੁਅਲ 'ਚ ਹੈਰਾਨ ਕੀਤਾ ਸਾਰਿਆਂ ਨੂੰ ਇੰਨਾ ਵਧੀਆ ਪਰਫਾਰਮ ਕਰਕੇ।
ਹੂੰ ਐਗਜ਼ੈਕਟਲੀ।
ਜਦੋਂ ਫਿਲਮ ਦੇ ਵਿੱਚ ਆਊਗਾ, you will see, ਹੈ ਨਾ?
ਹੂੰ ਹੂੰ ਹੂੰ
ਤੇ ਹੁਣ ਜਿਵੇਂ ਗਿੱਲ ਸਾਹਿਬ ਨੇ ਗਿੱਲ ਸਾਹਿਬ ਨੇ ਕੀ ਹੈਰਾਨ ਕਰਨਾ ਹੈ, ਉਹਨਾਂ ਮਤਲਬ ਮੋੜ ਦੇ ਵਿੱਚ, ਜਿਉਣਾ ਮੋੜ ਦੇ ਵਿੱਚ ਐਡਾ ਵਧੀਆ ਉਹਨਾਂ ਨੇ ਪ੍ਰੂਵ ਕੀਤਾ ਹੋਇਆ।
ਐਗਜ਼ੈਕਟਲੀ ਐਗਜ਼ੈਕਟਲੀ। ਹੂੰ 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 ਬਿਲਕੁਲ ਬਿਲਕੁਲ ਐਗਜ਼ੈਕਟਲੀ।
ਬੀ ਐਨ ਜੀ ਨੇ ਸਾਰੇ, ਸੋਹੀ ਸਾਹਿਬ ਨੇ, ਸੀਨੀਅਰ ਆਰਟਿਸਟ ਨੇ ਸਾਰੇ, ਸਾਰਿਆਂ ਨੇ ਬੜਾ ਸੋਹਣਾ ਬਾਕਮਾਲ ਕੰਮ ਕੀਤਾ। ਸਰਗੁਣ ਨੇ ਬੜੀ ਵਧੀਆ ਅਦਾਕਾਰੀ ਕੀਤੀ, ਮੈਨੂੰ ਲੱਗਦਾ ਨਹੀਂ ਸੀ ਵੀ ਇੰਨਾ ਸੋਹਣਾ ਪਰਫਾਰਮ ਕਰ ਲੂਗੀ, but she did really really great job.
ਹੂੰ
ਵੀ ਐਡਾ ਮਤਲਬ ਸਾਡਾ ਇੰਪੈਕਟ ਹੀ ਬਹੁਤ ਵਧੀਆ, ਸਾਡਾ ਨਾਮ ਹੀ ਮਹਾਰਾਜ ਦੀ ਕਿਰਪਾ ਨਾਲ ਫਿਲਮ ਦੇ ਵਿੱਚ ਆਇਆ ਤੇ ਇਹਨੇ ਇੰਨਾ ਵਧੀਆ ਪਰਫਾਰਮ ਕਰਕੇ ਦਿੱਤਾ ਫਿਲਮ 'ਚ।
ਕੀ ਬਾਤ ਹੈ। ਹੂੰ ਨਿਮਰਤ ਤਾਂ ਜਦ ਮੈਂ ਕਹਿੰਦਾ ਇਸ ਵਾਰ ਤਾਂ ਨਿਮਰਤ ਸਿੱਧੀ ਹੋ ਗਈ, ਆ ਜਾਓ ਭੈਣ ਦਿਓ ਵੀਰੋ,
ਇਹ ਇਦਾਂ ਦੀ ਹੋਈ ਆ, ਐਵੇਂ ਤੁਹਾਨੂੰ ਇਦਾਂ ਲੱਗਦੀ ਹੈ, ਹੈ ਇਦਾਂ ਦੀ ਐਕਚੁਅਲੀ ਚ ਮਿਸਣੀ।
ਹੈ ਨਾ?
ਅੰਦਰੋਂ ਅੰਦਰੋਂ ਤੁਹਾਨੂੰ ਇਹੀ ਕਹਿ ਰਹੀ ਹੈ ਫਿਲਹਾਲ ਕਿ ਪੁੱਛੋ ਭੈਣ ਦੇ ਵੀਰੋ।
ਤੂੰ ਆ ਜਾ ਤਾਂ ਪੁੱਛ ਸਹੀ, ਤੂੰ ਬੋਲ ਸਹੀ ਹੈ ਨਾ ਨਿਮਰਤ, ਲਾਈਕ ਸਵਾਦ ਆਂਦਾ ਹੈ ਜਾਂ ਕੁਝ ਕਰਕੇ, ਹੈ ਨਾ? Again coming to that point, ਹੈ ਨਾ, ਕਿ ਕਿਤੇ ਨਾ ਕਿਤੇ ਲਾਈਕ ਐਵਰੀਬਾਡੀ ਜਦ ਇੱਕ ਟ੍ਰੇਲਰ ਦੇ ਵਿੱਚ ਵੀ ਸਪੈਸੀਫਿਕਲੀ ਜਦ ਤੁਹਾਡਾ ਔਸਾ ਸੀਨ ਰੱਖਿਆ ਜਾਂਦਾ ਨਾ, ਉਹ ਤੋਂ ਪਤਾ ਲੱਗਦਾ ਹੈ ਕਿ ਆਡੀਅੰਸ ਦੀ ਚੋਇਸ ਵੀ ਉਹੀ ਹੈ ਤੇ ਜਿਹੜੇ ਤੁਹਾਡੇ ਡਾਇਰੈਕਟਰ ਨੇ ਉਹਨਾਂ ਦੀ ਵੀ ਚੋਇਸ ਹੋਈ ਹੈ ਕਿ ਨਿਮਰਤ ਆਹ ਕੁਝ ਕਰਦੀ ਬਹੁਤ ਕਮਾਲ ਲੱਗਦੀ ਹੈ, ਲੁੱਕ ਬਹੁਤ ਸ਼ਾਨਦਾਰ ਹੈ। ਤੇ ਇੱਥੇ ਤਾਂ ਮੈਂ ਕਿਹਾ
ਇਹ ਵੈਸੇ ਅੱਡ ਆ ਕਿਰਦਾਰ, ਕਿਉਂਕਿ ਟ੍ਰੇਲਰ ਦੇ ਵਿੱਚ ਬਹੁਤ ਥੋੜੀ ਤੁਹਾਨੂੰ ਝਲਕ ਦੇਖਣ ਨੂੰ ਮਿਲੀ ਹੈ ਕਿਰਦਾਰ ਦੀ।
ਰਾਈਟ
ਇਹਦੇ ਕਾਫੀ ਚੇਂਜ ਓਵਰ ਆਉਂਦਾ ਹੈ ਇਸ ਕਿਰਦਾਰ ਦੇ ਵਿੱਚ ਔਰ ਕਾਫੀ ਅੱਡ ਅੱਡ ਸ਼ੇਡਸ ਨੇ।
ਜੀ ਹੂੰ ਹੂੰ
ਉਹ ਜਦੋਂ ਫਿਲਮ ਦੇਖਣਗੇ ਸਾਰੇ ਤੇ ਉਹ ਮੈਂ ਹਜੇ ਬਿਆਨ ਨਹੀਂ ਕਰ ਸਕਦੀ, ਉਹ ਦੇਖ ਕੇ ਹੀ ਪਤਾ ਲੱਗੇਗਾ।
ਹੂੰ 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 ਕੁਝ ਬਿਆਨ ਮੈਨੂੰ ਸਰਗੁਣ ਨੇ ਕੀਤਾ ਸੀਗਾ।
ਉਹਨਾਂ ਨੇ ਤੇ ਚਲੋ
ਇਹਦੀ ਤਾਂ ਬਿਆਨਬਾਜ਼ੀ ਚੱਲਦੀ ਰਹਿੰਦੀ।
ਤੇ ਬਹੁਤ ਹੀ ਪਿਆਰਾ ਜਿਹਾ ਕਿਰਦਾਰ ਆ, ਰੋਬ ਜ਼ਰੂਰ ਹੈਗਾ, ਹੋਣਾ ਵੀ ਚਾਹੀਦਾ, ਤੇ ਪਰ ਬਹੁਤ ਹੀ ਪਿਆਰੀ ਆ।
ਹੂੰ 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 ਤੇ ਇਹ ਤੁਹਾਡੀ ਜਿਹੜੀ ਗਿਟਮਿਟ ਹੈ ਨਾ, ਟ੍ਰੇਲਰ 'ਚ ਦਿਖ ਰਹੀ ਹੈ ਮੈਨੂੰ ਨਾ, ਕਿਤੇ ਨਾ ਕਿਤੇ ਥੋੜਾ ਜਿਹਾ ਹੈ ਨਾ ਇੱਥੇ ਤੁਹਾਨੂੰ ਯਾਰ ਕਿਤੇ ਨਾ ਕਿਤੇ ਅੰਗਰੇਜ਼ ਵਾਲੀ ਝਲਕ ਪੈਂਦੀ ਹੈ, ਹੈ ਨਾ?
ਵਧੀਆ ਝਲਕ ਹੈ ਜੀ, ਉਹ ਇੰਨੀ ਸੋਹਣੀ ਫਿਲਮ ਸੀ ਤੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਸ ਫਿਲਮ ਨੂੰ, ਉਸ ਝਲਕ ਦੇ ਪਿੱਛੇ ਵੀ ਆ ਜਾਣ ਤਾਂ ਬਹੁਤ ਵੱਡੀ ਗੱਲ ਆ।
ਬਿਲਕੁਲ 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 ਹੂੰ ਕੀ ਬਾਤ ਹੈ, ਹੈ ਨਾ?
ਯਾ
ਮੈਨੂੰ ਤਾਂ ਲੱਗਦਾ ਐਨੀਥਿੰਗ that is good, ਤੁਹਾਨੂੰ ਹਮੇਸ਼ਾ ਕਿਸੇ ਵਧੀਆ ਚੀਜ਼ ਦੀ ਖੁਸ਼ਬੂ ਆਵੇ ਇੱਕ ਨਵੇਂ ਪ੍ਰੋਡਕਟ ਤੋਂ, it's never ਬੈਡ.
ਹੂੰ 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 ਜੀ ਬਿਲਕੁਲ। ਤੇ ਕਦੇ ਕੋਈ ਐਸੇ ਐਕਟਰ ਨਾਲ ਕੰਮ ਕੀਤਾ ਕਿ ਜੇ ਲਾਈਕ ਤੁਹਾਨੂੰ ਲੱਗਦਾ ਸੀਗਾ, ਕਿਉਂਕਿ ਇਸ ਦੇ ਵਿੱਚ ਮੇਰੇ ਖਿਆਲ ਨਾਲ ਸੱਤਰ ਆਰਟਿਸਟ ਕਹਿੰਦੇ ਨਾ, ਕਰਾਊਡ ਨਹੀਂ ਹੈਗਾ, ਹਰ ਕੋਈ ਆਰਟਿਸਟ ਹੈਗਾ, ਹੈ ਨਾ? ਕਿ ਇੱਕ ਹੁੰਦਾ ਕਰਾਊਡ ਤੁਸੀਂ ਲਿਆਏ, ਇੱਥੇ ਇਹਨਾਂ ਨੇ ਸੱਤਰ ਤੋਂ ਵੱਧ ਆਰਟਿਸਟ ਨੇ ਕੰਮ ਕੀਤਾ ਇਸ ਸੈਟ ਦੇ ਉੱਤੇ। I just want to know, ਕਦੀ ਐਸਾ ਹੋਇਆ ਕਿਸੇ ਐਕਟਰ ਨਾਲ ਤੁਸੀਂ ਕੰਮ ਕੀਤਾ, ਤੁਹਾਨੂੰ ਲੱਗਾ ਸੀ ਇਹ ਇਹੋ ਜਿਹਾ ਹੋਏਗਾ, ਉਹ ਕੁਝ ਹੋਰ ਹੀ ਨਿਕਲਿਆ?
ਵੈਸੇ ਪਤਾ ਆਪਣੀ ਛੋਟੀ ਜਿਹੀ ਇੰਡਸਟਰੀ ਹੈ, ਐਕਚੁਅਲ 'ਚ ਜੇ ਤੁਸੀਂ ਕਦੇ ਕਿਸੇ ਨੂੰ ਫਿਲਮ 'ਚ ਲੈਂਦੇ ਵੀ ਹੋ ਨਾ, ਫੋਰ ਐਗਜ਼ਾਮਪਲ ਜੇ ਤੁਸੀਂ ਕਿਸੇ ਨੂੰ YouTube ਵੱਲੋਂ ਲੈਂਦੇ ਹੋ ਜਾਂ ਕਿਸੇ ਨੂੰ ਲੈਂਦੇ ਹੋ, ਤਾਂ ਤੁਹਾਨੂੰ ਉਹਦਾ ਪਤਾ ਹੀ ਹੁੰਦਾ ਅੱਗਾ ਪਿੱਛਾ ਕਰਕੇ, ਜਾਂ ਕੋਈ ਕਹਿ ਲਓ ਵੀ ਉਹਦਾ ਯਾਰ ਉਹਨੇ YouTube ਤੇ ਤੁਸੀਂ ਉਸ ਨੂੰ ਕਿਸੇ ਨੂੰ ਦੇਖਿਆ ਹੁੰਦਾ, ਕਿਉਂਕਿ ਫੋਨਸ ਨੇ ਹਰ ਬੰਦੇ ਕੋਲੇ, ਹਨਾ?
ਹਾਂ, ਬਿਲਕੁਲ। ਹੂੰ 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 ਹੂੰ
ਤੇ ਹਰ ਬੰਦਾ ਹੁਣ ਫੋਰ ਐਗਜ਼ਾਮਪਲ ਜੇ ਰਾਈਟਰਸ ਨੇ ਜਾਂ ਹੁਣ ਭਾਜੀ ਨੇ ਭਾਜੀ ਨੇ ਕਿਸੇ ਨੂੰ ਫਿਲਮ 'ਚ ਲਿਆ ਤੇ ਇਹਨਾਂ ਨੇ ਡਿਸਕਸ ਕੀਤਾ ਮੇਰੇ ਨਾਲ, ਸਰਗੁਣ ਨਾਲ, ਨਿਮਰਤ ਨਾਲ ਜਾਂ ਗਿੱਪੀ ਬਾਈ ਨਾਲ, ਤੇ ਉਹ ਆਪਾਂ ਨੂੰ ਪਤਾ ਹੀ ਹੁੰਦਾ, ਜਿਵੇਂ ਧੂਤਾ ਹੈ ਆਪਣੀ ਫਿਲਮ ਦੇ ਵਿੱਚ, ਰਾਈਟ?
ਹੂੰ ਹੂੰ ਜੀ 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 ਜੀ
ਤੇ ਧੂਤੇ ਦਾ ਪਤਾ ਹੈ ਵੀ ਉਹਦੇ ਕੀ ਪਲੱਸ ਪੁਆਇੰਟਸ ਨੇ, ਤੇ ਉਹ ਮਤਲਬ ਪਤਾ ਹੈ ਵੀ ਉਹ ਉਹਨੇ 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 ਵੀ ਵਧੀਆ ਪਰਫਾਰਮ ਕਰਨਾ, ਤੇ ਉਹਨੇ ਐਕਚੁਅਲ 'ਚ ਹੈਰਾਨ ਕੀਤਾ ਸਾਰਿਆਂ ਨੂੰ ਇੰਨਾ ਵਧੀਆ ਪਰਫਾਰਮ ਕਰਕੇ।
ਹੂੰ ਐਗਜ਼ੈਕਟਲੀ।
ਜਦੋਂ ਫਿਲਮ ਦੇ ਵਿੱਚ ਆਊਗਾ, you will see, ਹੈ ਨਾ?
ਹੂੰ ਹੂੰ ਹੂੰ
ਤੇ ਹੁਣ ਜਿਵੇਂ ਗਿੱਲ ਸਾਹਿਬ ਨੇ ਗਿੱਲ ਸਾਹਿਬ ਨੇ ਕੀ ਹੈਰਾਨ ਕਰਨਾ ਹੈ, ਉਹਨਾਂ ਮਤਲਬ ਮੋੜ ਦੇ ਵਿੱਚ ਜਿਉਣਾ ਮੋੜ ਦੇ ਵਿੱਚ ਐਡਾ ਵਧੀਆ ਉਹਨਾਂ ਨੇ ਪ੍ਰੂਵ ਕੀਤਾ ਹੋਇਆ।
ਐਗਜ਼ੈਕਟਲੀ ਐਗਜ਼ੈਕਟਲੀ। ਹੂੰ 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 ਬਿਲਕੁਲ ਬਿਲਕੁਲ ਐਗਜ਼ੈਕਟਲੀ।
ਬੀ ਐਨ ਜੀ ਨੇ ਸਾਰੇ, ਸੋਹੀ ਸਾਹਿਬ ਨੇ, ਸੀਨੀਅਰ ਆਰਟਿਸਟ ਨੇ ਸਾਰੇ, ਸਾਰਿਆਂ ਨੇ ਬੜਾ ਸੋਹਣਾ ਬਾਕਮਾਲ ਕੰਮ ਕੀਤਾ। ਸਰਗੁਣ ਨੇ ਬੜੀ ਵਧੀਆ ਅਦਾਕਾਰੀ ਕੀਤੀ, ਮੈਨੂੰ ਲੱਗਦਾ ਨਹੀਂ ਸੀ ਵੀ ਇੰਨਾ ਸੋਹਣਾ ਪਰਫਾਰਮ ਕਰ ਲੂਗੀ, but she did really really great job.
ਹੂੰ
ਵੀ ਐਡਾ ਮਤਲਬ ਸਾਡਾ ਇੰਪੈਕਟ ਹੀ ਬਹੁਤ ਵਧੀਆ, ਸਾਡਾ ਨਾਮ ਹੀ ਮਹਾਰਾਜ ਦੀ ਕਿਰਪਾ ਨਾਲ ਫਿਲਮ ਦੇ ਵਿੱਚ ਆਇਆ ਤੇ ਇਹਨੇ ਇੰਨਾ ਵਧੀਆ ਪਰਫਾਰਮ ਕਰਕੇ ਦਿੱਤਾ ਫਿਲਮ 'ਚ।
ਕੀ ਬਾਤ ਹੈ। ਹੂੰ ਕੀ।